Daily Public News ਤੁਹਾਡਾ ਸਵਾਗਤ ਆ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਣਾ। ਅੱਜ ਬੜੀ ਤੁਹਾਨੂੰ ਹੈਰਾਨ ਕਰ ਦੇਣੀ ਵਾਲੀ ਖਬਰ ਦੇ ਬਾਰੇ ਜਾਣਕਾਰੀ ਦੇਵਾਂ। ਖਬਰ Ludhiana ਦੀ ਆ, Ludhiana ਦੇ ਸ਼ਿਮਲਾਪੁਰੀ ਇਲਾਕੇ ਦੀ ਖਬਰ ਆ ਆ ਜਿੱਥੇ ਕਿ ਇੱਕ ਕਾਫੀ ਲੰਮੇ ਸਮੇਂ ਤੋਂ ਰਹਿ ਰਿਹਾ ਪਰਿਵਾਰ ਦੂਸਰੇ ਪਰਿਵਾਰ ਨਾਲ ਲੜਾਈ ਝਗੜਾ ਕਰ ਰਹਿੰਦਾ। ਲੜਾਈ ਝਗੜਾ ਵੀ ਇੰਨਾ ਕਿ ਆਪਸ ਵਿੱਚ ਡੰਡੇ ਬਰਸਾਏ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਕ ਔਰਤ ਦੂਸਰੇ ਪਰਿਵਾਰ ਦੇ ਘਰ ਜਾਂਦੀ ਹੈ, ਉਹਨਾਂ ਦਾ ਗੇਟ ਖੜਕਾਉਂਦੀ ਹੈ ਤੇ ਅੰਦਰੋਂ ਇੱਕ ਔਰਤ ਨਿਕਲਦੀ ਹੈ। ਉਸ ਤੋਂ ਬਾਅਦ ਦੋਨਾਂ ਦੇ ਵਿੱਚ ਹੱਥੋਂ ਪਾਈ ਹੋ ਜਾਂਦੀ ਆ। ਹੱਥੋਂ ਪਾਈ ਵੀ ਇੰਨੀ ਤੇ ਦੂਸਰੀ ਔਰਤ ਵੀ ਉਸਦੇ ਸਿਰ 'ਚ ਡਾਂਗ ਮਾਰਦੀ ਆ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਪਰਿਵਾਰ, ਪੀੜਤ ਪਰਿਵਾਰ ਸਿਵਲ ਹਸਪੀਟਲ ਪਹੁੰਚਦਾ, ਜਿੱਥੇ ਕਿ ਐਮ ਐਲ ਆਰ ਕਟਾਈ ਜਾਂਦੀ ਆ। ਜਦੋਂ ਉੱਥੇ ਜਾਣਕਾਰੀ ਮਿਲਦੀ ਹੈ ਸਾਰੇ ਮਾਮਲੇ ਵਿੱਚ, ਜਾਣਕਾਰੀ ਬੜੀ ਹੈਰਾਨ ਕਰ ਦੇਣੇ ਵਾਲੀ ਆ। ਪੀੜਤ ਪਰਿਵਾਰ ਨੇ ਦੱਸਿਆ, ਸਾਡੇ ਤੇ ਸਾਨੂੰ ਬਾਰ-ਬਾਰ ਸਾਡੇ ਗੁਆਂਢੀਆਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਵੀ ਸਾਡੇ ਜਿਹੜੇ ਸ਼ਰੀਕ ਨੇ, ਸ਼ਰੀਕ ਉਹਨਾਂ ਨੂੰ ਕਹਿੰਦੇ ਨੇ ਜੇਕਰ ਇੱਕੋ ਪਰਿਵਾਰ ਦੇ ਖੂਨ ਦੇ ਰਿਸ਼ਤੇ ਦੇ ਵਿੱਚ ਹੋਣ ਦੂਸਰੇ ਬੰਦੇ, ਇਹ ਉਹਨਾਂ ਨੂੰ ਸ਼ਰੀਕ ਕਹਿੰਦੇ ਵੀ ਸਾਡੇ ਸ਼ਰੀਕਾਂ ਨਾਲ ਕਿਉਂ ਤੁਸੀਂ ਗੱਲਬਾਤ ਕਰਦੇ ਹੋ, ਉਹਨਾਂ ਨਾਲ ਬੋਲਬਾਣੀ ਬੰਦ ਕਰੋ, ਜਿਸ ਨੂੰ ਲੈ ਕੇ ਸਾਨੂੰ ਬਾਰ-ਬਾਰ ਕਹਿੰਦੇ ਸੀ, ਅੱਜ ਸਾਡੇ ਤੇ ਹਮਲਾ ਕਰ ਦਿੱਤਾ ਆ, ਜਿਸ ਤੇ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਹਮਲਾ ਕੀਤਾ ਜਾ ਰਿਹਾ। ਇਸ ਸਾਰੀ ਘਟਨਾ ਦੀ ਜੋ ਵੀ ਵਾਪਰੀ ਘਟਨਾ, ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਵੀ ਕੈਦ ਹੋਈਆਂ। ਦੇਖੋ ਪੂਰੀ ਰਿਪੋਰਟ।